ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਮ ਸਾਖੀ ਗੁਰੂ ਅਮਰਦਾਸ ਜੀ, ਭਾਗ ਦਸਵਾਂ। ਤਪੇ ਦਾ ਪਾਜ ਉਘੇੜਿਆ। ਗੋਇੰਦਵਾਲ ਵਿਖੇ ਇੱਕ ਹਰੀ ਰਾਮ ਨਾਂ ਦਾ ਮਰਵਾਹ ਖੱਤਰੀ ਰਹਿੰਦਾ ਸੀ। ਉਹ ਆਪਣੇ ਆਪ ਨੂੰ ਤਪਾ ਅਖਵਾਉਂਦਾ ਸੀ ਤੇ ਮਰਵਾਹਾ ਖੱਤਰੀਆਂ ਦਾ ਮੁਖੀ ਸੀ। ਜਦ ਗੁਰੂ ਜੀ ਦੀ ਮਹਿਮਾ ਜੱਗ ਵਿੱਚ ਬਹੁਤ ਹੋਣ ਲੱਗੀ ਤਾਂ ਉਹ ਤਪਾ ਖੂਬ ਤਪਿਆ। ਲੋਕਾਂ ਨੂੰ ਖੂਬ ਚਸਕੇ ਲਗਾ ਕੇ ਸੁਣਾਏ ਕਿ guru amardas ji ਨੇ ਰਹਿੰਦੀ ਕਸਰ ਵੀ ਕੱਢ ਦਿੱਤੀ ਹੈ, ਧਰਮ ਦਾ ਮੂਲ ਵਰਨ ਆਸ਼ਰਮ ਵੀ ਉਖਾੜ ਦਿੱਤਾ ਹੈ। ਲੰਗਰ ਵਿੱਚ ਇੱਕ ਪੰਗਤ ਵਿੱਚ ਪ੍ਰਸ਼ਾਦ ਛਕਣ ਦਾ ਹੁਕਮ ਹੈ ਦੇ ਕੇ ਧਰਮ ਭ੍ਰਿਸ਼ਟ ਕਰ ਦਿੱਤਾ ਹੈ, ਨਵਾਂ ਪੰਥ ਚਲਾ ਦਿੱਤਾ ਹੈ। ਉਸ ਦੀ ਚੁੱਕ ਚੁਕਿਆਈ ਵਿੱਚ ਕਈ ਖੱਤਰੀ ਆ ਗਏ। ਗੁਰੂ ਜੀ ਨੇ ਉਸ ਤਪੇ ਦਾ ਪਾਜ ਉਘਾੜਨ ਲਈ ਇਹ ਐਲਾਨ ਕਰ ਦਿੱਤਾ ਕਿ ਜੋ ਵੀ ਕੋਈ ਵਰਨ ਭੇਦ ਛੱਡ ਕੇ ਇੱਕੋ ਪੰਗਤ ਵਿੱਚ ਪ੍ਰਸ਼ਾਦ ਪਾਏਗਾ, ਉਸ ਨੂੰ ਇੱਕ ਰੁਪਇਆ ਵੀ ਨਾਲ ਦਿੱਤਾ ਜਾਏਗਾ। ਬਹੁਤ ਲੋਕ ਧਰਮ ਵਿੱਚੇ ਛੱਡ ਹੁਣ ਲੰਗਰ ਪਾਉਣ ਪਾਉਣ ਆਏ। ਮਹਾਰਾਜ ਨੇ ਖਾਸ ਸੱਦਾ ਵੀ ਘੱਲਿਆ, ਪਰ ਤਪਾ ਹਉ ਕਾਰਨ ਨਾ ਆਇਆ। ਮਹਾਰਾਜ ਨੇ ਇਹ ਰਕਮ ਵਧਾ ਕੇ ਪੰਜ ਰੁਪਏ ਤੱਕ ਕਰ ਦਿੱਤੀ। ਬਹੁਤੇ ਲੋਕ ਆਏ, ਪਰ ਤਪਾ ਫਿਰ ਵੀ ਨਾ ਆਇਆ। ਪਰ ਜਦ ਇਹ ਹੀ ਰਕਮ ਗੁਰੂ ਜੀ ਨੇ ਵਧਾ ਕੇ ਇੱਕ ਮੋਹਰ ਕਰ ਦਿੱਤੀ ਤਾਂ ਹੁਣ ਤਪੇ ਲਈ ਰਹਿਣਾ ਮੁਸ਼ਕਲ ਸੀ। ਤਪਾ ਇਤਨਾ ਵਿਆਕੁਲ ਹੋਇਆ ਕਿ ਕੁਝ ਸਮੇਂ ਉਹਨੂੰ ਕੁਛ ਵੀ ਸੁੱਝੇ ਬੁੱਝੇ ਨਾ। ਆਪ ਤਾਂ ਨਾ ਆਇਆ, ਪਰ ਆਪਣੇ ਲੜਕੇ ਨੂੰ ਪਿਛਲੀ ਦੀਵਾਰ ਤੋਂ ਟਪਾ ਕੇ ਲੰਗਰ ਅੰਦਰ ਬਿਠਾ ਦਿੱਤਾ। ਲੜਕਾ ਆਪਣੀ ਟੰਗ ਹੀ ਤੁੜਾ ਬੈਠਾ। ਸ਼ਹਿਰ ਵਿੱਚ ਜਦ ਇਹ ਗੱਲ ਫੈਲੀ ਤਾਂ ਸਭ ਨੇ ਤਪੇ ਨੂੰ ਫਿਟਕਾਰਾਂ ਪਾਈਆਂ, ਕੋਈ ਮੂੰਹ ਹੀ ਨਾ ਲਾਏ। ਪਰ ਬਖਸ਼ੰਦ ਗੁਰੂ ਜੀ ਨੂੰ ਜਦ ਤਪੇ ਦੀ ਇਸ ਮਨ ਦਸ਼ਾ ਦਾ ਪਤਾ ਲੱਗਾ ਤਾਂ ਉਸ ਨੇ ਪਾਸ ਬੁਲਾਇਆ ਤੇ ਸਮਝਾਇਆ ਕਿ ਤਪਾ ਅਖਵਾ ਲੈਣਾ ਆਸਾਨ ਹੈ, ਪਰ ਤਪੇ ਵਾਲੀ ਰਹਿਣੀ ਰੱਖਣੀ ਬਹੁਤ ਔਖੀ ਹੈ। ਤਪਾ ਉਹ ਹੀ ਹੈ ਜੋ ਨਿੰਦਾ, ਝੂਠ, ਬਖੀਲੀ ਤਿਆਗਦਾ ਹੈ। ਕੋਈ ਇੰਜ ਹੀ ਤਪਾ ਬਣ ਬੈਠੇ ਤਾਂ ਉਸ ਦਾ ਪਾਜ ਉਘੜਿਆਂ ਢਿੱਲ ਨਹੀਂ ਲੱਗਦੀ। ਮਾਇਆ ਪਿੱਛੇ ਫਿਰਨ ਵਾਲਾ ਤਪਾ ਨਹੀਂ ਹੋ ਸਕਦਾ। ਤਪਾ ਉਹ ਹੀ ਹੈ ਜੋ ਤਪ ਕਰਦਾ ਹੈ, ਸ਼ਬਦ ਦੀ ਜਿਸ ਨੂੰ ਸੋਝੀ ਹੈ, ਸੇਵਾ ਕਰਕੇ ਗੁਰੂ ਰਜਾਂਦਾ ਹੈ। ਫਿਰ ਜਦ ਨਗਰ ਦੇ ਮੁਖੀਆਂ ਨੂੰ ਤਪੇ ਦਾ ਲੋਭ ਲਹਿਰ ਵਿੱਚ ਗਰਕ ਜਾਣ ਦਾ ਪਤਾ ਲੱਗਾ ਤਾਂ ਖੂਬ ਹੱਸੇ ਕਿ ਇਹ ਕਾਹਦਾ ਤਪਾ ਹੈ। ਇਹ ਤਪਾ ਜੋ ਆਪਣੇ ਆਪ ਨੂੰ ਹਰ ਥਾਂ ਤਪਾ ਤਪਾ ਅਖਵਾਉਂਦਾ ਸੀ। guru amardas ji ਨੇ ਇੱਕੋ ਵਾਰੀ ਉਸ ਦਾ ਅੰਦਰਲਾ ਲਾਲਚ ਪ੍ਰਗਟ ਪਾਪ ਕਰ ਵਿਖਾਇਆ।
ਖੋਜਿਆਂ ਦਾ ਖੌਰੂ। ਤਪੇ ਦਾ ਪਾਜ ਉਘਾੜਨ ਨਾਲ ਖੱਤਰੀ ਤਾਂ ਚੁੱਪ ਕਰ ਗਏ, ਪਰ ਖੋਜਿਆਂ ਨੇ ਅੱਤ ਚੁੱਕ ਲਈ। ਇਹ ਖੋਜੇ ਸਰਵਰੀਏ ਹੁੰਦੇ ਸਨ। ਸਰਵਰੀਆਂ ਦਾ ਇੱਕ ਟਿਕਾਣਾ ਤਰਨ ਤਾਰਨ ਦੇ ਲਾਗੇ ਪੰਜ ਕੁ ਮੀਲ ਦੀ ਵਿੱਥ 'ਤੇ ਸੀ। ਜਦ ਖੋਜਿਆਂ ਡਿੱਠਾ ਕਿ ਮੁਸਲਮਾਨ ਵੀ ਗੁਰੂ ਦਰ ਵੱਲ ਖਿੱਚੇ ਆ ਰਹੇ ਹਨ ਤੇ ਪ੍ਰਭਾਵ ਦਾ ਖੇਤਰ ਬਹੁਤ ਵਧ ਰਿਹਾ ਹੈ, ਤਾਂ ਉਹਨਾਂ ਗੋਇੰਦਾ ਮਰਵਾਹੇ ਦੇ ਪੁੱਤਰਾਂ ਨੂੰ ਨਾਲ ਲੈ ਕੇ ਸਿੱਖਾਂ ਉੱਤੇ ਨਿੱਕੇ-ਮੋਟੇ ਹੱਲੇ ਕਰਨੇ ਸ਼ੁਰੂ ਕਰ ਦਿੱਤੇ। ਗੁਰੂ ਜੀ ਪਾਸ ਸਿੱਖਾਂ ਨੇ ਜਦ ਸਾਰੇ ਹੱਲਿਆਂ ਦਾ ਜ਼ਿਕਰ ਕੀਤਾ ਤਾਂ ਉਹਨਾਂ ਕਿਹਾ, ਬਿਲਕੁਲ ਨਾ ਘਬਰਾਣਾ, ਨਿੰਦਾ ਉਸੇ ਦਾ ਵਗਾੜ ਕਰ ਸਕਦੀ ਹੈ ਜੋ ਕੱਚੀ ਕੰਧ ਸਮਾਨ ਹੈ। ਬਾਰਿਸ਼ ਜੇ ਪਰਬਤ 'ਤੇ ਪੈਂਦੀ ਹੈ, ਸਗੋਂ ਉਸ ਦੇ ਆਸੇ-ਪਾਸੇ ਨੂੰ ਨੁਹਾ ਕੇ ਨਿਖਾਰ ਪੈਂਦਾ ਹੈ। ਸਾਡੀ ਤਾਂ ਇਹ ਅਰਦਾਸ ਹੋਣੀ ਚਾਹੀਦੀ ਹੈ ਕਿ ਹੇ waheguru, ਇਹਨਾਂ ਦੇ ਹਿਰਦੇ ਸ਼ੁੱਧ ਕਰ ਤੇ ਸਿੱਧੇ ਰਾਹ ਪਾ। ਜਦ ਕੋਈ ਬਦਲੇ ਲਈ ਕਹਿੰਦਾ ਤਾਂ ਤੀਜੇ ਪਾਤਸ਼ਾਹ ਫੁਰਮਾਂਦੇ ਕਿ ਬਦਲਾ ਨਹੀਂ ਲੈਣਾ, ਕਰਨਾ ਕਰਤਾਰ ਦਾ। ਸੰਨਿਆਸੀਆਂ ਦਾ ਟੋਲਾ ਉੱਥੇ ਆ ਟਿਕਿਆ। ਗਿੱਝੇ ਹੋਏ ਖੋਜਿਆਂ ਨੇ ਉਹਨਾਂ 'ਤੇ ਵੀ ਹਮਲਾ ਕਰ ਦਿੱਤਾ। ਸੰਨਿਆਸੀਆਂ ਨੇ ਖੋਜਿਆਂ ਨੂੰ ਘੇਰ ਕੇ ਬਹੁਤ ਮਾਰਿਆ। ਮਾਰ ਦੀ ਬੇਇੱਜ਼ਤੀ ਨਾ ਸਹਾਰ ਸਕਦੇ ਹੋਏ ਪਿੰਡ ਛੱਡ ਗਏ। ਦਿਨ ਬੀਤਦੇ ਗਏ। ਗੁਰੂ ਜੀ ਦੀ ਮਹਿਮਾ ਦੇ ਚਰਚੇ ਘਰ ਘਰ ਹੋਣ ਲੱਗ ਗਏ। ਈਰਖਾਲੂਆਂ ਨੂੰ ਛਿੱਥੇ ਪੈਣਾ ਪਿਆ। ਬੀਬੀ ਭਾਨੀ ਜੀ ਦਾ ਵਿਆਹ। ਇਸੇ ਸਾਲ ਦਸੰਬਰ ਪੰਦਰਾਂ ਸੌ ਬਵੰਜਾ ਨੂੰ ਬੀਬੀ ਭਾਨੀ ਜੀ ਦੀ ਸ਼ਾਦੀ ਗੁਰੂ ਰਾਮਦਾਸ ਜੀ ਨਾਲ ਹੋਈ। ਬੀਬੀ ਮਨਸਾ ਦੇਵੀ ਜੀ ਪਤੀ ਗੁਰੂ ਅਮਰਦਾਸ ਨੂੰ ਕਹਿਣ ਲੱਗੇ ਕਿ ਭਾਨੀ ਹੁਣ ਵੱਡੀ ਹੋ ਗਈ ਹੈ, ਇਸ ਦਾ ਆਹਰ ਕਰੋ। ਮਹਾਰਾਜ ਨੇ ਪੁੱਛਿਆ ਕਿ ਲੜਕਾ ਕੈਸਾ ਹੋਵੇ ਤਾਂ ਸੁਭਾਵਕ ਹੀ ਮਾਤਾ ਜੀ ਨੇ ਕਿਹਾ, ਉਸ ਜਿਹਾ ਜੋ ਸਦਾ ਹੀ ਸੇਵਾ ਵਿੱਚ ਜੁਟਿਆ ਰਹਿੰਦਾ ਹੈ। ਮਹਾਰਾਜ ਨੇ ਕਿਹਾ, ਉਸ ਵਰਗਾ ਤਾਂ ਉਹੀ ਹੈ। ਕਈ ਸਾਲਾਂ ਤੋਂ guru amardas ji ਪਿੰਡ ਬਾਸਰਕੇ ਵਿਖੇ ਹੀ ਗੁਰੂ ਰਾਮਦਾਸ ਜੀ ਦਾ ਸੁਭਾਅ ਕਰਮ ਦੇਖ ਰਹੇ ਸਨ। ਭਾਈ ਜੇਠਾ ਜੀ ਖੁੱਲ੍ਹੇ ਦਿਲ ਵਾਲੇ ਤੇ ਸਖੀ ਸਨ। ਇੱਕ ਦਿਨ guru amardas ji ਭਾਈ ਬਾਲੂ ਜੀ ਨੂੰ ਕਹਿੰਦੇ ਹਨ, ਕਿਤਨੇ ਹੀ ਦਿਨ ਹੋ ਗਏ ਨੇ, ਰਾਮਦਾਸ ਦੇਖਿਆ ਨਹੀਂ। ਕਿਧਰੇ ਦੁਰਾਡੇ ਤਾਂ ਨਹੀਂ ਚਲੇ ਗਏ? ਭਾਈ ਬਾਲੂ ਜੀ ਨੇ ਦੱਸਿਆ ਕਿ ਸੱਚੇ ਪਾਤਸ਼ਾਹ, ਇਹ ਗੱਲ ਨਹੀਂ ਹੈ, ਉਹ ਕਿਧਰੇ ਦੂਰ ਨਹੀਂ ਚਲੇ ਗਏ। ਸਵੇਰ ਤੋਂ ਰਾਤ ਤੱਕ ਸੰਗਤਾਂ ਦੀ ਸੇਵਾ ਵਿੱਚ ਜੁਟੇ ਰਹਿੰਦੇ ਹਨ, ਠੰਡਾ ਜਲ ਭਰ-ਭਰ ਲਿਆਉਂਦੇ ਹਨ। ਜਿੱਥੇ ਕਿਤੇ ਵੀ ਪਰ੍ਹਾਂ ਦੂਰ ਸੰਗਤਾਂ ਬੈਠੀਆਂ ਆਰਾਮ ਕਰਦੀਆਂ ਹੁੰਦੀਆਂ ਹਨ, ਜਲ ਪਾ ਕੇ ਪਿਲਾਉਂਦੇ ਨੇ, ਲੰਗਰ ਲਈ ਨਾਲ ਲੈ ਕੇ ਆਉਂਦੇ ਨੇ, ਫਿਰ ਪੱਖਾ ਫੇਰਦੇ ਨੇ। ਹੋਰ ਕੋਈ ਗੱਲ ਨਹੀਂ, ਸਿਰਫ ਇਹ ਕਾਰਨ ਹੈ, ਸੇਵਾ ਤੋਂ ਹੀ ਸਮਾਂ ਨਹੀਂ ਮਿਲਦਾ।
ਬਾਉਲੀ ਦੀ ਨੀਂਹ। ਲੋਕਾਂ ਦਾ ਉਧਾਰ ਕਰਕੇ ਜਦ ਤੀਰਥਾਂ ਤੋਂ ਵਾਪਸ ਮੁੜੇ ਤਾਂ ਕੁਝ ਮਹੀਨੇ ਉਸਾਰੀ ਦੇ ਕੰਮਾਂ ਵਿੱਚ ਜੁਟੇ ਰਹੇ। ਸੰਗਤਾਂ ਵਹੀਰਾਂ ਪਾ ਕੇ ਆ ਰਹੀਆਂ ਸਨ। ਸੇਵਾ simran ਸਦਾ ਹੁੰਦਾ ਰਹਿੰਦਾ ਸੀ। guru amardas ji ਨੇ ਇਹ ਨਿਰਣਾ ਲਿਆ ਕਿ ਕੋਈ ਅਸਥਾਨ ਅਜਿਹਾ ਜ਼ਰੂਰ ਹੋਣਾ ਚਾਹੀਦਾ ਹੈ ਜਿੱਥੇ ਘੱਟ ਤੋਂ ਘੱਟ ਸਾਲ ਵਿੱਚ ਇੱਕ ਵਾਰੀ ਸਾਰੀ ਕੌਮ ਇਕੱਠੀ ਹੋਵੇ ਤੇ ਜੀਵਨ ਰਾਹ ਪਾਏ। ਉਹਨਾਂ ਨੂੰ ਗੁਰੂ ਅੰਗਦ ਦੇਵ ਜੀ ਦਾ ਹੁਕਮ ਯਾਦ ਸੀ, ਪੁਰਖਾ ਪਾਰਬ੍ਰਹਮ ਦਾ ਪੰਥ ਕਰਨਾ। ਪਾਰਬ੍ਰਹਮ ਦਾ ਪੰਥ ਕਰਨ ਲਈ ਹੀ ਸੰਗਤ ਤੇ ਪੰਗਤ ਜ਼ਰੂਰੀ ਕੀਤੀ ਸੀ। ਪਰ guru amardas ji ਦੇਖ ਰਹੇ ਸਨ ਕਿ ਲੋਕਾਂ ਵਿੱਚ ਅਜੇ ਵੀ ਭਿੱਟ ਸੁੱਚ ਦਾ ਖਿਆਲ ਹੈ। ਜਦ ਤੱਕ ਅਜਿਹੀ ਬਿਰਤੀ ਨਾ ਬਣੇ ਕਿ ਸਭ ਪਾਰਬ੍ਰਹਮ ਦੇ ਜਾਏ ਨੇ, ਪੰਥ ਦੀ ਜਥੇਬੰਦੀ ਬੰਨ੍ਹਣੀ ਮੁਸ਼ਕਲ ਹੈ। ਸੋ ਬਾਉਲੀ ਸਾਜਣ ਦਾ ਨਿਰਣਾ ਇਸ ਪਾਸੇ ਦਾ ਇੱਕ ਹੋਰ ਮਹੱਤਵਪੂਰਨ ਕਰਮ ਸੀ। ਸਾਰੇ ਇੱਕੋ ਥਾਂ ਇਸ਼ਨਾਨ ਕਰਨ ਤੇ ਇੱਕ ਥਾਂ ਦਾ ਜਲ ਪੀਣ, ਨਾਲੇ ਪਾਠ ਧਿਆਨ ਕਰਨ ਵਾਲਿਆਂ ਦੀ ਸੋਹਣੀ ਥਾਂ ਵੀ ਬਣ ਜਾਏ। ਬਾਉਲੀ ਦੀਆਂ ਚੁਰਾਸੀ ਪੌੜੀਆਂ ਰੱਖੀਆਂ ਤਾਂ ਕਿ ਹਰ ਇੱਕ ਹਿਰਦੇ ਇਹ ਖਿਆਲ ਪ੍ਰਾਪਤ ਹੋ ਜਾਏ ਕਿ ਮੁਕਤੀਦਾਤਾ, ਜਨਮ ਮਰਨ ਕੱਟਣ ਵਾਲਾ, ਚੁਰਾਸੀ ਕੱਟਣ ਵਾਲਾ ਗੁਰ ਸ਼ਬਦ ਹੈ। ਇਹ ਹੁਕਮ ਹੋਇਆ ਸੀ ਕਿ ਜੋ ਇੱਕ ਮਨ ਚਿੱਤ ਇਹਨਾਂ ਪੌੜੀਆਂ ਤੇ ਚੁਰਾਸੀ ਜਪੁਜੀ ਸਾਹਿਬ ਦੇ ਪਾਠ ਕਰੇਗਾ, ਉਸ ਦਾ ਜਨਮ ਮਰਨ ਕੱਟਿਆ ਜਾਏਗਾ। ਬਾਰ ਚੁਰਾਸੀ ਕਰਹਿ ਇਸਨਾਨ, ਇਤਨੇ ਜਪੁਜੀ ਪਾਠ ਬਖਾਨ। ਸਤਿਗੁਰੂ ਮੂਰਤ ਕਰਕੇ ਧਿਆਨ, ਮਿਟਹਿ ਚੁਰਾਸੀ ਆਵਨ ਜਾਨ। ਅਗਲੀ saakhi ਅਗਲੇ ਭਾਗ ਵਿੱਚ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।